ਵੀਰ ਹਰਨੇਕ ਸਿੰਘ ਜੀ, ਵੀਰ ਬਲਜਿੰਦਰ ਸਿੰਘ ਜੀ, ਵੀਰ ਗੁਰਪ੍ਰੀਤ ਸਿੰਘ ਜੀ, ਪਿਆਰ ਸਹਿਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਮੈਂ ਅੱਜ ਬਹੁਤ ਹੀ ਇੱਕ ਅਹਿਮ ਵਿਸ਼ੇ ਤੇ ਗੱਲ ਕਰਨ ਲੱਗਾ ਹਾਂ ਕਿ ਗੁਰਬਾਣੀ ਵਿੱਚ ਜਿਸ ਤਰ੍ਹਾਂ ਜਨਮ ਮਰਨ ਸ਼ਬਦ ਆਇਆ ਹੈ, ਧਰਮਰਾਜ ਆਇਆ ਹੈ ਜਾਂ ਜਮ ਸ਼ਬਦ ਆਏ ਨੇ, 84 ਲੱਖ ਜੂਨਾਂ ਆਈਆਂ ਨੇ, ਇਹ ਕਿਸ ਕਨਸੈਪਟ ਵਿੱਚ ਆਈਆਂ ਨੇ। ਸਾਡਾ ਦੁਖਾਂਤ ਇਹ ਹੈ ਕਿ ਹਿੰਦੁਸਤਾਨ ਦੇ ਵਿੱਚ ਰਹਿੰਦਿਆਂ 80% ਦਾ ਅਸੀਂ ਪ੍ਰਭਾਵ ਕਬੂਲ ਕਰ ਚੁੱਕੇ ਹਾਂ। ਗੁਰਬਾਣੀ ਦੀ ਵਿਚਾਰ ਨੂੰ ਅਸੀਂ ਲਿਆ ਨਹੀਂ। ਜੋ ਬ੍ਰਾਹਮਣ ਧਰਮਰਾਜ ਕਹਿੰਦਾ ਉਹ ਸਿੱਖ ਮੰਨ ਕੇ ਬੈਠ ਗਿਆ। ਜੋ 84 ਜੂਨਾਂ ਬ੍ਰਾਹਮਣ ਨੇ ਕਹੀਆਂ ਨੇ, ਅਸੀਂ ਉਹ ਤੋਂ ਮੁਕਤ ਨਹੀਂ ਹੋਏ। ਇਸ ਤਰ੍ਹਾਂ ਕਹੀਏ, ਗੁਰੂ ਨਾਨਕ ਪਾਤਸ਼ਾਹ ਜੀ ਨੇ ਉਹ ਸਾਰੀ ਪੁਰਾਣੀ ਸ਼ਬਦਾਵਲੀ ਲੈ ਕੇ ਉਹਦੇ ਵਿੱਚ ਭਾਵ ਅਰਥ ਆਪਣਾ ਪਾਇਆ ਹੈ। ਉਹ ਪੁਰਾਣੀ ਸ਼ਬਦਾਵਲੀ ਦੇ ਅਸੀਂ ਅੱਖਰੀ ਅਰਥ ਲੈ ਲਏ ਨੇ, ਭਾਵ ਅਰਥ ਅਸੀਂ ਲਿਆ ਨਹੀਂ। ਜਿਸ ਤਰ੍ਹਾਂ ਮਿਸਾਲ ਦੇ ਤੌਰ ਤੇ ਅੱਜ ਪੜ੍ਹਿਆ ਲਿਖਿਆ ਯੁੱਗ ਹੈ, ਤੁਸੀਂ ਨੌਜਵਾਨ ਵੀਰ ਬੈਠੇ ਹੋ, ਆਪਣਾ ਤਾਂ ਜੇ ਅੰਗਰੇਜ਼ੀ ਵੱਲੋਂ ਹੱਥ ਬਹੁਤ ਥੋੜ੍ਹਾ ਜਿਹਾ ਟਾਈਟ ਹੀ ਹੈ, ਪਰ ਫਿਰ ਵੀ ਤੁਸੀਂ ਦੇਖੋ ਕੰਪਿਊਟਰ ਦੀ ਇੱਕ ਆਪਣੀ ਸ਼ਬਦਾਵਲੀ ਹੈ। ਕੰਪਿਊਟਰ ਦੇ ਨਾਲ ਮਾਊਸ ਵਰਤਿਆ ਜਾਂਦਾ ਹੈ। ਜਦੋਂ ਕੰਪਿਊਟਰ ਨਹੀਂ ਸੀ ਆਇਆ, ਅਸੀਂ ਪੰਜਾਬੀ ਨੂੰ ਚੂਹਾ ਕਹਿੰਦੇ ਸੀ, ਲੇਕਿਨ ਕੰਪਿਊਟਰ ਵਿੱਚ ਮਾਊਸ ਜਿਹੜਾ ਸ਼ਬਦ ਆ ਗਿਆ, ਇਹਦੇ ਨਾਲ ਇੱਕ ਮਿੱਕ ਹੋ ਗਿਆ। ਫਿਰ ਆਪਾਂ ਕੰਪਿਊਟਰ ਦੀ ਸ਼ਬਦਾਵਲੀ ਹੈ, ਇਹਨੂੰ ਕਮਾਂਡ ਦਿਓ। ਕਮਾਂਡ ਸ਼ਬਦ ਜਿਹੜਾ ਹੈ ਆਮ ਕਰਕੇ ਆਰਮੀ 'ਚ ਵਰਤਿਆ ਜਾਂਦਾ ਹੈ। ਕਮਾਂਡਰ ਹੈ, ਕਮਾਂਡਰ ਇਨ ਚੀਫ ਹੈ, ਕਮਾਂਡੈਂਟ ਹੈ, ਇਹ ਸ਼ਬਦ ਸਾਰੇ ਮਿਲਟਰੀ ਵਿੱਚ ਆਮ ਕਰਕੇ ਵਰਤੇ ਜਾਂਦੇ ਨੇ। ਤੇ ਇਹਨੂੰ ਕਮਾਂਡ ਦਿਓ। ਹੁਣ ਕਮਾਂਡ ਇਹਨੂੰ ਆਪਾਂ ਪੰਜਾਬੀ ਦੇ ਕਹਾਂਗੇ ਬਟਨ ਦੱਬੋ ਇਹਦਾ। ਹੁਣ ਫਿਰ ਦੇਖੋ, ਫਿਰ ਕਹਿੰਦੇ ਜੀ ਕੰਪਿਊਟਰ 'ਚ ਵਾਇਰਸ ਆ ਗਿਆ, ਵੀ ਕੀ ਇਹ 'ਚ ਕੀਟਾਣੂ ਆ ਗਏ ਨੇ, ਤੇ ਕੀਟਾਣੂ ਆ ਗਏ ਨੂੰ ਬੁਖਾਰ ਚੜ੍ਹ ਗਿਆ ਆ। ਨਹੀਂ, ਇਹ ਮੈਡੀਕਲ ਵਾਲੀ ਸ਼ਬਦਾਵਲੀ ਕੰਪਿਊਟਰ 'ਚ ਵਰਤੀ ਆ। ਇਹ ਤਾਂ ਹੁਣ ਦੀ ਗੱਲ ਹੈ, 550 ਸਾਲ ਗੁਰੂ ਨਾਨਕ ਪਾਤਸ਼ਾਹ ਤੁਸੀਂ ਸੋਚ ਦੇਖੋ ਕੈਸੀ ਆ। ਉਹਨਾਂ ਨੇ ਸ਼ਬਦਾਵਲੀ ਉਹਨਾਂ ਨੇ ਲੈ ਕੇ ਭਾਵ ਅਰਥ ਆਪਣਾ ਪਾਇਆ ਤਾਂ ਕਿ ਲੋਕ ਸੌਖਾ ਸਮਝ ਸਕਣ, ਪਰ ਅਸੀਂ ਅੱਖਰੀ ਅਰਥ ਬੈਠ ਗਏ। ਜਿਹਦਾ ਸਾਡਾ ਮੁਗਾਲਤਾ ਐਡਾ ਵੱਡਾ ਹੋ ਗਿਆ ਸਿੱਖੀ ਵਿੱਚ, ਜੋ ਬ੍ਰਾਹਮਣ ਜੰਮਣ ਮਰਨ ਕਨਸੈਪਟ ਲੈ ਕੇ ਬੈਠਾ, ਉਹ ਜੰਮਣਾ ਮਰਨਾ ਅਸੀਂ ਲੈ ਕੇ ਬੈਠੇ ਹਾਂ। ਗੁਰਬਾਣੀ ਵਿੱਚ ਜੰਮਣਾ ਮਰਨਾ ਤਿੰਨ ਪ੍ਰਕਾਰ ਦਾ ਹੁੰਦਾ। ਮਾਤ ਪਿਤਾ ਬਿਨ ਬਾਲ ਨਾ ਹੋਈ, ਇਹ ਵੀ ਜੰਮਣਾ ਮਰਨਾ ਹੁੰਦਾ। ਸਰੀਰ ਦੇ ਤਲ ਦੇ ਉੱਤੇ ਜਨਮ ਲੈਣਾ, ਉਹ ਸਵਾਸ ਬਾਹਰ ਚਲੇ ਜਾਣੇ, ਇਹਨੂੰ ਕਿਹਾ ਗਿਆ ਜਨਮ ਹੋ ਜਾਣਾ ਤੇ ਮਰ ਜਾਣਾ। ਇੱਕ ਜਨਮ ਹੈ ਸਤਿਗੁਰ ਕੇ ਜਨਮੇ ਗਵਨ ਮਟਾਇਆ, ਵੀ ਗੁਰੂ ਦੇ ਦਰ ਦੇ ਉੱਤੇ ਆ ਜਾਈਏ ਤੇ ਪੁਰਾਣੇ ਖਿਆਲ ਛੱਡ ਦਈਏ, ਉਹ ਨਵਾਂ ਜਨਮ ਹੈ। ਬਹੁਤ ਸਾਰੇ ਪ੍ਰਮਾਣ ਮਿਲਦੇ ਆ, ਸਾਧ ਸੰਗ ਭਇਓ ਜਨਮ ਪ੍ਰਾਪਤ। ਬਿਧੀ ਚੰਦ ਸੰਗਤ ਵਿੱਚ ਆਇਆ, ਨਵਾਂ ਜਨਮ ਹੋਇਆ। ਭਾਈ ਲਹਿਣਾ ਜੀ ਸੰਗਤ ਵਿੱਚ ਆਏ ਨੇ, ਨਵਾਂ ਜਨਮ ਹੋਇਆ, ਜਵਾਲਾ ਦੇ ਮੁੜ ਕੇ ਕੋਈ ਨਹੀਂ ਗਏ। ਗੁਰੂ ਅਮਰਦਾਸ ਇੱਕ ਹੀ ਦਫਾ ਗੰਗਾ ਦੀ ਯਾਤਰਾ ਗਏ ਨੇ, ਗੁਰੂ ਅੰਗਦ ਪਾਤਸ਼ਾਹ ਕੋਲੇ ਆਏ ਨੇ, ਨਵਾਂ ਜਨਮ ਹੋਇਆ ਹੈ। ਸਾਧ ਸੰਗ ਭਇਓ ਜਨਮ ਪ੍ਰਾਪਤ। ਬਹੁਤ ਸਾਰੇ ਪ੍ਰਮਾਣ ਹੋਏ, ਸਤਿਗੁਰ ਕੇ ਜਨਮੇ ਗਵਨ ਮਟਾਇਆ। ਤੀਜੀ ਪ੍ਰਕਾਰ ਦਾ ਜਿਹੜਾ ਜਨਮ ਮਰਨ ਆਉਂਦਾ, ਗੁਰਬਾਣੀ ਨੇ ਇਸ ਜਨਮ ਮਰਨ ਦੀ ਵਾਰ-ਵਾਰ ਵਰਤੋਂ ਕੀਤੀ ਗਈ ਹੈ। ਅਸੀਂ ਵਾਰ-ਵਾਰ ਵਰਤੋਂ ਨੂੰ ਨਾ ਸਮਝਦਿਆਂ ਹੋਇਆਂ ਸਰੀਰ ਦੇ ਤਲ ਦੇ ਉੱਤੇ ਲੈ ਗਏ। ਬ੍ਰਾਹਮਣ ਕਹਿੰਦਾ ਮਰਨ ਤੋਂ ਬਾਅਦ ਤੁਹਾਨੂੰ ਫਿਰ ਸਵਰਗ ਮਿਲਣਾ ਹੈ।
ਜੇ ਮੈਨੂੰ ਦਾਨ ਪੁੰਨ ਦਿਓਗੇ। ਉਹ ਦਾਨ ਪੁੰਨ ਅਸੀਂ ਗੁਰਦੁਆਰੇ ਕਰੀ ਜਾ ਰਹੇ ਹਾਂ। ਇਸ ਵਾਸਤੇ ਗੁਰਬਾਣੀ ਕਹਿ ਰਹੀ ਹੈ, ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ। ਮਰਨ ਕਬੂਲ ਦਾ ਕੀ ਅਰਥ ਹੈ? ਹੰਕਾਰ ਵਿੱਚ ਅਸੀਂ ਮਰੇ ਪਏ ਹਾਂ, ਪਹਿਲਾਂ ਹੰਕਾਰ ਨੂੰ ਮਾਰ। ਜੀਵਨ ਕੀ ਛੱਡ ਆਸ, ਇਹਦਾ ਮਤਲਬ ਜੀਵੀਏ ਨਾ ਨਹੀਂ, ਸਾਡਾ ਤ੍ਰਿਸ਼ਨਾ ਵਿੱਚ ਜਨਮ ਹੋ ਰਿਹਾ, ਤ੍ਰਿਸ਼ਨਾ ਵਿੱਚ ਜਨਮ ਹੋ ਰਿਹਾ ਆ, ਹੰਕਾਰ ਵਿੱਚ ਅਸੀਂ ਮਰੇ ਪਏ ਆ। ਗੁਰਬਾਣੀ ਨੇ ਬਾਰ-ਬਾਰ ਇਸ ਗੱਲ ਦੀ ਦੁਹਰਾਇਆ ਕਿ ਆਖਾਂ ਜੀਵਾਂ ਵਿਸਰੇ ਮਰ ਜਾਉ। ਹੁਣ ਮੈਂ ਤੁਹਾਡੇ ਸਾਹਮਣੇ ਕੁਝ ਸ਼ਬਦ ਰੱਖਣੇ ਚਾਹਾਂਗਾ ਕਿ ਜਿਹਦੇ ਵਿੱਚ ਜਨਮ ਮਰਨ ਦਾ ਕਨਸੈਪਟ ਸਾਡੇ ਵਿੱਚ ਇਸ ਤਰ੍ਹਾਂ ਆਇਆ ਹੈ ਕਿ ਜਨਮ ਨੂੰ ਅਸੀਂ ਜੇ ਸਾਡੇ ਕੋਲੇ ਗੁਣ ਨੇ, ਅਸੀਂ ਸ਼ੁਭ ਗੁਣਾਂ ਵਿੱਚ ਜਨਮ ਲਿਆ ਹੋਇਆ ਹੈ। ਜੇ ਸਾਡੇ ਮਨ ਵਿੱਚ ਵਿਕਾਰ ਜਨਮ ਲੈ ਰਹੇ ਨੇ, ਅਸੀਂ ਵਿਕਾਰਾਂ ਵਿੱਚ ਮਰੇ ਪਏ ਹਾਂ। ਇਹ ਸਰੀਰ ਦੇ ਤਲ ਦੇ ਜਨਮ ਮਰਨ ਦੀ ਕਹਾਣੀ ਨਹੀਂ ਕੀਤੀ ਗਈ। ਗੁਰਬਾਣੀ ਦਾ ਬੜਾ ਪਿਆਰਾ ਵਿਚਾਰ ਹੈ। ਉਂਝ ਮੈਡੀਕਲ ਸਾਇੰਸ ਵੀ ਗੱਲ ਕਹਿ ਰਹੀ ਆ ਕਿ 8 ਕੁ ਸਕਿੰਟ ਸਾਡੇ ਦਿਮਾਗ ਨੂੰ ਆਕਸੀਜਨ ਨਾ ਜਾਵੇ ਤੇ ਬੰਦੇ ਦਾ ਦਿਮਾਗ ਜਿਹੜਾ ਵੀ ਅੱਧਾ ਕੁ ਰਹਿ ਜਾਂਦਾ ਆ। ਜੇ ਥੋੜਾ ਚਿਰ ਹੋਰ ਨਾ ਜਾਵੇ, ਬੰਦਾ ਮਿੱਟੀ ਢੇਰੀ ਹੈ। ਗੁਰਬਾਣੀ ਕਹਿੰਦੀ ਆ, ਹਮ ਆਦਮੀ ਹਾਂ ਇੱਕ ਦਮੀ। ਸਵਾਸ ਸਾਡੇ ਮੂੰਹ ਵਿੱਚ ਆ ਗਿਆ ਤੇ ਸਾਡਾ ਦਮ ਚੱਲਦਾ ਆ, ਸਵਾਸ ਜਿਹੜਾ ਆ ਬਾਹਰ ਨਹੀਂ ਨਿਕਲਿਆ, ਅੰਦਰ ਹੀ ਰਹਿ ਗਿਆ, ਮਿੱਟੀ ਢੇਰੀਆਂ ਸੀ। ਉਹ ਸਵਾਸ ਹੁਣ ਕਿਹੜੇ ਜਨਮ ਵਿੱਚ ਜਾਏਗਾ? ਉਹ ਸਵਾਸ ਕਿੱਥੇ ਗਿਆ? ਹਵਾ ਨਾਲ ਹਵਾ ਰਲ ਗਈ। ਇਸ ਵਾਸਤੇ ਗੁਰਬਾਣੀ ਨੇ ਜੰਮਣਾ ਮਰਨਾ ਸਰੀਰ ਦੇ ਤਲ ਦਾ ਨਹੀਂ, ਆਤਮਿਕ ਤਲ ਦਾ ਜੰਮਣਾ ਮਰਨਾ ਸੀ, ਉਹਦੀ ਗੱਲ ਕੀਤੀ ਸੀ। ਪਰ ਦੁਖਾਂਤ ਇਹ ਹੈ ਕਿ ਅਸੀਂ ਉਸ ਸ਼ਬਦਾਵਲੀ ਨੂੰ ਨਾ ਲੈਂਦਿਆਂ ਹੋਇਆਂ ਅਸੀਂ ਸਰੀਰ ਬ੍ਰਾਹਮਣ ਵਾਲਾ ਜਨਮ ਤੇ ਮਰਨ ਜਿਹੜਾ ਉਹ ਲੈ ਚੁੱਕੇ ਹਾਂ। ਇਸ ਵਾਸਤੇ ਦਾਨ ਪੁੰਨ ਜਿਹੜਾ ਕੁਝ ਕਰ ਰਹੇ ਹਾਂ, ਉਹ ਅਗਲੀ ਸੀਟ ਰਾਖਵੀਂ ਰੱਖਣ ਵਾਸਤੇ ਅਸੀਂ ਕਰ ਰਹੇ ਹਾਂ। ਗੁਰਬਾਣੀ ਸਾਨੂੰ ਕਹਿੰਦੀ ਆ ਕਿਵ ਸਚਿਆਰਾ ਹੋਈਐ, ਵਰਤਮਾਨ ਜੀਵਨ ਦੇ ਵਿੱਚ ਤੂੰ ਸਚਿਆਰ ਬਣਨਾ ਹੈ। ਜਿਹਨੂੰ ਗੁਰੂ ਅੰਗਦ ਪਾਤਸ਼ਾਹ ਜੀ ਕਹਿੰਦੇ ਨੇ ਆਸ਼ਕ ਬਣ ਚੰਗਾ, ਗੁਰੂ ਅਮਰਦਾਸ ਕਹਿੰਦੇ ਭਗਤ ਚੰਗਾ ਬਣ, ਭਗਤਾਂ ਕੀ ਚਾਲ ਨਿਰਾਲੀ, ਕਨਸੈਪਟ ਸਚਿਆਰ ਦਾ ਹੀ ਆ। ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ ਸਿੱਖ ਬਣ, ਸੋ ਜੋ ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲ ਕੇ ਉਠ ਹਰ ਨਾਮ ਧਿਆਵੈ। ਗੁਰੂ ਅਰਜਨ ਪਾਤਸ਼ਾਹ ਕਹਿੰਦੇ ਨੇ ਤੂੰ ਚੰਗਾ ਸੇਵਕ ਬਣ, ਨਾਂ ਉਹੀ ਹੈ। ਗੁਰੂ ਤੇਗ ਬਹਾਦਰ ਸਾਹਿਬ ਨੇ ਇਸੇ ਕਨਸੈਪਟ ਦਾ ਨਾਂ ਨਰ ਰੱਖਿਆ ਹੈ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਸਚਿਆਰ ਦਾ ਨਾਂ ਜਿਹੜਾ ਹੈ ਉਹ ਖਾਲਸਾ ਰੱਖਿਆ ਹੈ, ਜਿਹਦੇ ਕੋਈ ਖੋਟ ਨਹੀਂ ਹੈ। ਤੇ ਇਸ ਵਾਸਤੇ ਗੁਰਬਾਣੀ ਦੀ ਜਿਹੜੀ ਸ਼ਬਦਾਵਲੀ ਹੈ, ਬੇਸ਼ੱਕ ਇਹਦੇ ਵਿੱਚ ਜਨਮ ਮਰਨ ਬ੍ਰਾਹਮਣੀ ਮਤ ਵਾਲੇ ਆਉਂਦੇ ਨੇ, ਸ਼ਬਦਾਵਲੀ ਉਹ ਆ, ਲੇਕਿਨ ਭਾਵ ਅਰਥ ਗੁਰਬਾਣੀ ਦਾ ਆਪਣਾ ਹੈ। ਇਸ ਵਾਸਤੇ ਗੁਰਬਾਣੀ ਦੀ ਡਿਕਸ਼ਨਰੀ ਅਨੁਸਾਰ ਇਹਦੇ ਅਰਥ ਅਰਥ ਕਰਨ ਦਾ ਯਤਨ ਕਰੀਏ। ਅਸੀਂ ਬ੍ਰਾਹਮਣ ਦੀ ਡਿਕਸ਼ਨਰੀ ਮੁਤਾਬਕ ਗੁਰਬਾਣੀ ਦੇ ਅਰਥ ਕਰ ਰਹੇ ਹਾਂ। ਜਿਵੇਂ ਮੈਡੀਕਲ ਸਾਇੰਸ ਦੀ ਆਪਣੀ ਡਿਕਸ਼ਨਰੀ ਹੈ, ਇੰਜੀਨੀਅਰਿੰਗ ਦੀ ਆਪਣੀ ਡਿਕਸ਼ਨਰੀ ਹੈ, ਵਕੀਲਾਂ ਦੀ ਆਪਣੀ ਡਿਕਸ਼ਨਰੀ ਹੈ, ਗੁਰਬਾਣੀ ਦੀ ਆਪਣੀ ਡਿਕਸ਼ਨਰੀ ਹੈ। ਜਦੋਂ ਕਿਸੇ ਵੀ ਸ਼ਬਦ ਦੇ ਤੁਹਾਨੂੰ ਅਰਥਾਂ ਦਾ ਪਤਾ ਨਹੀਂ ਲੱਗਦਾ, ਗੁਰਬਾਣੀ ਦੇ ਹੋਰ ਸ਼ਬਦ ਲੈ ਲਓ, ਤੁਹਾਨੂੰ ਅਰਥ ਮਿਲ ਜਾਣਗੇ। ਤੋ ਇਸ ਵਾਸਤੇ ਜੰਮਣਾ ਮਰਨਾ ਸਿੱਖੀ 'ਚ ਏਡਾ ਸਾਡੇ ਰਗਾਂ ਸਾਡੇ ਖੂਨ 'ਚ ਬੈਠ ਗਿਆ ਆ, ਅਸੀਂ ਬ੍ਰਾਹਮਣੀ ਕਰਮ ਕਾਂਡ ਵਾਲੇ ਜਨਮ ਮਰਨ 'ਚ ਫਸੇ ਪਏ ਆ। ਆਤਮਿਕ ਤੌਰ ਤੇ ਬੰਦਾ ਮਰਿਆ ਪਿਆ, ਆਤਮਿਕ ਤੌਰ ਤੇ ਜਨਮ ਲੈਣਾ ਹੈ। ਇਸ ਗੱਲ ਨੂੰ ਆਪਾਂ ਸਮਝਣਾ। ਗੁਰਬਾਣੀ ਕਹਿੰਦੀ ਆ, ਆਖਾਂ ਜੀਵਾਂ ਵਿਸਰੇ ਮਰ ਜਾਉ, ਆਜ ਜੰਮਣਾ ਮਰਨਾ। ਭੁੱਲਾਂ ਚੁੱਕਾਂ ਦੀ ਖਿਮਾ ਪਿਆਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।